ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਪਹੁੰਚੇ ਹੋਏ ਬਾਈ ਭਾਣਜੇ ਕੋਲ, ਮਨਿੰਦਰ ਕੋਲ, ਤੇ ਡੈਡੀ ਵੀ ਆਏ ਹੋਏ ਨਾਲ, ਤੇ ਮਿਲਾਉਨੇ ਤੁਹਾਨੂੰ। ਤੇ ਭਾਣਜੇ ਨੇ ਲਾਈ ਹੋਈ ਬਾਈ ਮੂੰਗਫਲੀ, ਮੂੰਗਫਲੀ ਲਾਈ ਕਹਿੰਦਾ ਪਹਿਲੀ ਵਾਰੀ। ਤੇ ਤੁਹਾਨੂੰ ਦਿਖਾਉਨੇ ਆ, ਫੁੱਲ ਉਤਰਿਆ ਆ, ਫੁੱਲ ਪੈ ਗਿਆ ਬਾਈ ਉਹ। ਤੇ ਦਿਖਾਉਨੇ ਆ ਕਿਵੇਂ ਦੀ ਆ, ਕਿਵੇਂ ਦੀ ਨਹੀਂ। ਤੇ ਪੁੱਛਦੇ, ਜਾਣਕਾਰੀ ਲੈਂਦੇ ਨੇ ਵੀ ਕਦ ਲਾਈ ਤੀ ਤੇ ਕਦ ਕੁ ਵੱਢ ਹੋ ਜੂਗੀ। ਤੇ ਦਿਖਾਉਨੇ ਆ ਜੀ। ਤੇ ਇੱਕ ਇਹਨੇ ਵੇਚਣਾ ਦੇਸੀ ਵੱਛਾ ਏ ਬਾਈ ਇਹਨਾਂ ਕੋਲ, ਤੇ ਉਹ ਵੇਚਣਾ। ਤੇ ਲੈਣਾ ਹੋਇਆ ਦੱਸ ਦਿਓ ਆਪਾਂ ਨੂੰ, ਆਪਾਂ ਨੂੰ ਫੋਨ ਕਰ ਲਿਓ, ਮੈਸੇਜ ਕਰ ਦਿਓ ਜਾਂ। ਤੇ ਹਾਲੀ ਨਿਕਲਿਆ, ਹਾਲੀ ਕੱਢਿਆ ਹੈ ਨਾ ਪੂਰਾ। ਤੇ ਗੰਨਾ ਸੀੜਿਆ ਦਾ, ਰੇੜੇ ਦਾ ਵੀ ਪੂਰਾ ਚਾਲਕਾ ਬਾਈ ਪੂਰਾ ਹੈ ਨਾ। ਤੇ ਦਿਖਾਉਨੇ ਆ ਜੀ, ਮਿਲਾਉਨੇ ਨਾਲ ਤੁਹਾਨੂੰ ਭਾਣਜੇ ਨਾਲ। ਲੋ ਜੀ ਬਾਈ, ਇੱਧਰ ਬੀਜੀ ਹੋਈ ਭਾਣਜੇ ਨੇ ਮੂੰਗਫਲੀ। ਮਿਲੋ ਜੀ ਪਹਿਲਾਂ ਭਾਣਜੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਠੀਕ ਹੈ ਜੀ?
ਹਾਂਜੀ।
ਕਿਆ ਕਰਦੇ ਆ ਜੀ?
ਬਸ ਜੀ।
ਹੈ ਜੀ?
ਰੜਕਾ ਜਿਹਾ ਮਾਰਦੇ ਆ।
ਅੱਛਾ, ਕੰਮ ਕਰ ਲੈਂਦੇ ਤੁਸੀਂ ਸਾਰਾ ਜੀ। ਡੈਡੀ ਵੀ ਆਇਆ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਬੀਜੀ ਹੋਈ ਭਾਈ।
ਦੋ ਤਿੰਨ ਵਜੇ ਸੁਨਾਰਾ ਦੇਣਾ ਹੈ ਭਾਈ ਬਿਸਕੁਟਾਂ ਦਾ। ਠੀਕ ਆ? ਠੀਕ ਆ? ਹਾਂ।
ਇੱਧਰ ਬੀਜੀ ਹੋਈ ਮੂੰਗਫਲੀ ਨੇ।
ਇੱਥੇ ਉਰੇ ਬੀਜੀ?
ਆਹ ਬੀਜੀ ਹੋਈ ਆ, ਦੇਖੋ।
ਇੱਥੇ ਲਾ ਕੇ ਵਧੀਆ ਮੂੰਗਫਲੀ।
ਮੂੰਗਫਲੀ ਐਨ ਪੂਰੀ ਹੋਈ ਹੋਈ ਆ।
ਕੈ ਕਿਲੋ ਬੀਜ ਤਾ?
ਕਿੰਨਾ ਜੀ?
1 ਕਿਲੋ।
1 ਕਿਲੋ। ਕਿੱਥੇ ਤੇ ਲਿਆਏ ਤੇ ਬੀਜ?
ਅੱਡੇ ਪਰ ਤੇ।
ਅੱਡੇ ਪਰ ਮੁੱਲ ਗਿਆ ਦਾ ਉਰੀ ਦਾ?
ਕੱਚੇ ਮੂੰਗਫਲੀ।
ਅੱਛਾ ਜੀ।
ਕੱਚੀ ਮੂੰਗਫਲੀ।
ਕੱਚੀ ਮੂੰਗਫਲੀ। ਅੱਛਾ, ਕੱਚੀ ਬੀਜੀ ਹੋਈ ਆ।
ਹਾਂ।
ਬੀਜੀ ਕਦ ਤੀ ਉਰੇ ਨੂੰ ਤਾਂ ਨੌਲੇਜ ਦੇ ਸਾਨੂੰ ਮਾੜਾ ਮੋਟਾ ਦੱਸ। ਕਦ ਬੀਜੀ ਤੀ ਬਾਈ ਇਹ?
ਹਾੜ ਚ।
ਹਾੜ ਵਿੱਚ? ਹਾੜ ਚ। ਅੱਛਾ, ਇਹ ਵੱਢ ਕਦ ਹੋ ਜੂਗੀ ਇਹ ਤੋੜ?
ਇਹ ਪੱਟ ਹੋਣੀ ਆ।
2 ਮਹੀਨੇ।
ਅੱਸੂ ਚ ਬਹੁਤ।
ਅੱਸੂ ਚ?
ਨਾ, ਨਾ, ਅੱਸੂ ਚ ਕਾਹਨੂੰ, ਕੱਤਕ, ਕੱਤਕ ਜੇ ਆ ਪੱਟ।
ਨਹੀਂ, ਅੱਸੂ ਕੱਤਕ ਜੇ।
ਅੱਸੂ ਕੱਤਕ। ਲੈ ਦੇਸੀ ਮਹੀਨੇ ਨੋ ਪਤਾ ਮੁੰਡੇ ਨੂੰ, ਦੇਖ ਲੈ, ਹੈਂ।
ਦੇਸੀ ਦਾ ਪਤਾ।
ਉਹ ਮਨਿੰਦਰ।
ਨੌਲੇਜ ਪੂਰੀ ਹੈ।
ਪੂਰੀ ਨੌਲੇਜ ਆ।
ਆ ਬਾਜਰਾ ਕਿਹੜਾ ਬੀਜਿਆ ਵਾ?
ਇਹ ਜਿਹੜਾ ਬਾਜਰਾ ਹੁੰਦਾ।
ਇਹ ਨਿਊਟਰੀ ਕਿਹੜਾ ਦੂਆ?
ਦੂਆ ਹੀ ਆ।
ਦਿਖਾ ਭਾਈ, ਆ ਇਹਦੀ ਮੂੰਗਫਲੀ ਬਾਈ, ਦੇਖੋ ਇਹੋ ਜੀ ਹੁੰਦੀ ਆ, ਮੈਂ ਤਾਂ ਪਹਿਲੀ ਵਾਰੀ ਦੇਖੀ ਆ, ਅਜੇ ਤੱਕ ਕਦੇ ਲਾਈ ਨਹੀਂ ਮੇਰੀ।
ਇਹਨਾਂ ਦੇ ਜ਼ਮੀਨ ਡਾਕਾ ਰਾਹ ਦੇਖੀ ਜਾਂਦੀ ਹੈ।
ਆ ਦੇਖੋ ਬਾਈ, ਫੁੱਲ ਉਤਰਿਆ ਆ ਪੂਰਾ।
ਹੈਂ?
ਫੁੱਲ ਆ ਗਿਆ।
ਹਾਂ, ਫੁੱਲ ਆ ਗਿਆ, ਗੱਠੀ ਤੇ ਥੱਲੇ ਪੈਣੀ ਜੱਗੇ।
ਹੇਠਾਂ ਹੀ?
ਹੋਰ, ਉੱਪਰ ਥੋੜੋ। ਉਹ ਗੱਠੀ ਤੇ ਥੱਲੇ ਆ।
ਹੇਠਾਂ ਹੀ ਹੈ?
ਹੋਰ, ਜੜ ਤੇ।
ਅੱਛਾ, ਜੜ ਚ।
ਹਾਂ।
ਮੈਂ ਤਾਂ ਇਹ ਵੀ ਫੁੱਲ ਉਤਰਿਆ ਆ ਵੀ ਕਿਤੇ ਇਹ ਤੇ ਉਤਰ
ਥੋੜੋ ਲੱਗਦੀ, ਇਹਦੇ ਜੜ ਚ ਮਿੱਟੀ ਜੰਮਣੀ।
ਇਹਦੇ ਮਿੱਟੀ ਜੰਮਣੀ।
ਅੱਛਾ, ਉਰੇ ਜੰਮਣੀ ਆ।
ਡਾਕਰ ਦੇਖੀ ਜਾਂਦੀ ਵੀ ਕਾਮਯਾਬ ਹੁੰਦੀ ਕਿ ਨਹੀਂ ਹੁੰਦੀ।
ਅੱਛਾ।
ਰੇਤੇ 'ਚ ਬਹੁਤ ਹੁੰਦੀ ਹੈ, ਰੇਤੇ ਫੁੱਲਦੀ ਹੈ।
ਪਹਿਲੀ ਵਾਰੀ ਲਾਈ ਮਨਿੰਦਰ ਇਹ? ਅੱਛਾ ਜੀ। ਬੀਜ ਬੂਜ ਦੇਸੀ ਉਹ ਜਿਹੜੀ ਹੈਗੀ ਹੈ, ਹੈਂ? ਕਿੰਨੀ ਕੁ ਵੀ ਆਹ ਬੀਜੀ ਹੋਈ ਕਿਆਰੀ ਬਾਈ ਇਹਨੇ, ਛੋਟੀ ਜੀ।
1 ਕਿਲੋ ਬੀਜ ਲਿਆਂਦਾ ਤਾ।
1 ਕਿਲੋ ਬੀਜ ਨਾਲ ਆਹ ਬੀਜੀ ਹੋਈ। ਥੋੜੀ ਜੀ ਆਹ ਪਰਾਂ ਸਿੱਧੀ ਹੈ, ਇੱਧਰ ਬਥੇਰੀ ਆਹ ਸੰਘਣੀ ਹੋਈ ਹੋਈ। ਆਹ ਦੇਖੋ, ਆਹ ਭਰੀ ਹੋਈ ਪੂਰੀ।
ਪਹਿਲਾਂ ਆ ਵੀ ਲੱਗਦੀ ਸੀ ਘੱਟ। ਹੁਣ ਆ ਵੀ ਬਹੁਤ ਹੋ ਗਈ।
ਅੱਛਾ, ਬੂਝਾ ਕਰ ਲਿਆ, ਜਿੱਕਣ ਜੀਰੀ ਬੂਝਾ ਕਰ ਲੈਂਦੀ ਆ, ਉੱਕਣਾ ਹੋ ਗਿਆ। ਆ ਕਿਆ ਲਾਇਆ ਹੋਇਆ ਜੀ?
ਜਿਮੀਕੰਦ।
ਅੱਛਾ, ਜਿਮੀਕੰਦ ਲਾਇਆ, ਜਿਮੀਕੰਦ ਦਾ ਬੂਟਾ ਦੇਖ ਲਓ ਇੱਧਰ ਹੀ। ਜਿਮੀਕੰਦ ਲਾਇਆ ਹੋਇਆ ਜੀ।
ਜਿਮੀਕੰਦ ਵੀ ਫੇਰ ਥੱਲੇ ਹੀ ਹੁੰਦਾ।
ਹਾਂ।
ਉਹ ਵੀ ਧਰਤੀ 'ਚ ਹੁੰਦਾ।
ਉਹ ਵੀ ਧਰਤੀ 'ਚ।
ਹਾਂ।
ਧਰਤੀ 'ਚ। ਭਾਈ ਮੁੰਡੇ ਨੌਲੇਜ ਪੂਰੀ ਆ। ਆ ਦੇਖ ਲਓ ਪੂਰੀ ਕਿਆਰੀ।
ਜਿਮੀਕੰਦ ਫਿਰ ਗੱਠੀ ਲਾਈ ਤੀ? ਅੱਛਾ।
ਗੱਠੀ।
ਤਿੰਨ ਗੱਠੀਆਂ।
ਅੱਛਾ, ਤਿੰਨ ਗੱਠੀਆਂ ਲਾਤੀਆਂ ਹੈਂ।
ਉਰੇ, ਉਰੇ, ਉਰੇ।
ਤਾਂ ਹੀ ਪਿੱਛੇ ਜੰਮਦਾ ਹਲੇ। ਹਾਂ, ਦੇਖੋ, ਹਲੇ ਜੰਮਦਾ ਵੀ ਆ ਬਾਈ। ਦੋ ਗੱਠੀਆਂ ਹਲੇ ਜੰਮੂਗੀਆਂ ਮੈਨੂੰ ਲੱਗਦਾ ਹੋਰ। ਆ ਜੰਮਦਾ ਦੇਖ।
ਗੱਠੀ ਤਾਂ ਇੱਕੇ ਦੀ, ਇੱਕ ਦੇ ਥੱਲੇ ਤੇ ਤਿੰਨ ਤਿੰਨ ਚਾਰ ਚਾਰ ਨਿਕਲੇ ਹੋਏ।
ਅੱਛਾ।
ਦੋ ਦੋ ਤਿੰਨ।
ਤੋੜ ਲੀਆਂ ਗੱਭੇ ਦੇ। ਤੋੜ ਕੇ ਲਾ ਹਾਂ।
ਨਹੀਂ, ਤੋੜੀਆਂ ਨਹੀਂ ਹੈਗੀਆਂ। ਐਕਣਾ ਹੀ ਇੱਕ ਬੜੀ ਗੱਠੀ।
ਹਾਂ।
ਉਹਦੀਆਂ ਹੀ ਨੇ ਅੱਖਾਂ ਬਣ ਜਾਂਦੀਆਂ, ਹੋਰ ਬਣ ਜਾਂਦੇ ਉਹਦੇ।
ਅੱਛਾ।
ਦੋ ਦੋ ਹੋ ਜਾਂਦੇ, ਤਿੰਨ ਤਿੰਨ।
ਇਹ ਪਹਿਲਾਂ ਵੀ ਤੇਰੇ ਰੇਹੜੀ ਦਾ ਲਾਇਆ ਕਦੇ?
ਨਾ।
ਹਾਂ।
ਪਹਿਲੀ ਵਾਰੀ। ਮੂੰਗਫਲੀ ਵੀ ਪਹਿਲੀ ਵਾਰੀ। ਸਮਝ ਭਾਣਜੇ ਦੀ ਖੇਤੀ ਆ ਇਹ। ਇਹ ਉਹ ਪਾਪਾ ਨਾਲ ਦੇ ਇਹਦੀ, ਇਹ ਭਾਣਜੇ ਦੀ ਖੇਤੀ ਆ ਭਾਈ।
ਹਾਂ।
ਆ ਕਿਆਰੀ ਵਾਲੀ। ਇਹਨੇ ਉਹ ਗਡਾਈਆਂ ਕਰੀਆਂ, ਸਾਰਾ ਕੁਝ ਕਰਿਆ। ਗਡਾਈਆਂ ਕਿੰਨੀਆਂ ਕਰਤੀਆਂ?
ਦੋ।
ਦੋ ਗਡਾਈਆਂ ਕਰਤੀਆਂ। ਅੱਛਾ ਭਾਈ, ਇੱਕ ਡੈਡੀ ਇਹਨੇ ਲੈਣੀ ਆ ਬਰਬਰੀ ਹੁਣ।
ਬੱਕਰੀ।
ਬੱਕਰੀ। ਛੇਲੀ ਮਿਲ ਜਵੇ, ਚਾਹੇ ਛੋਟੀ ਮਿਲ ਜਵੇ।
ਹਾਂ, ਜਾਣੀ ਬਰਬਰੀ ਲੈਣੀ ਹੈ।
ਹਨਾ ਜੀ? ਬਰਬਰੀ ਲੈਣੀ ਆ।
ਚਿੱਟੇ ਰੰਗ ਦੀ ਹੁੰਦੀ ਆ? ਪਿਓਰ।
ਜੇ ਆਪਣੀ ਕੋਈ ਵੀਡੀਓ ਦੇਖਦਾ ਬਾਈ, ਦੱਸਿਓ ਜੇ ਕਿਸੇ ਕੋਲ ਹੋਈ।
ਹਾਂ।
ਭਾਣਜੇ ਨੂੰ ਦਵਾਉਣੀ ਨੇ, ਇਹ ਕੱਦਾ ਗਾਹ ਪਾਇਆ ਹੋਇਆ, ਮਾਮੇ ਮੈਨੂੰ ਬੱਕਰੀ ਦਵਾ। ਦੂਈਆਂ ਤਾਂ ਰੱਖੀਆਂ ਹੋਈਆਂ ਏ, ਬੀਟਲ ਤਾਂ।
ਜਾਣੀ ਬਰਬਰੀ ਲੈਣੀ ਹੈ।
ਬਰਬਰੀ ਲੈਣੀ ਬਾਈ, ਦੱਸ। ਹੈ ਜੀ, ਕਿਹੜੀ ਲੈਣੀ ਆ?
ਕਿੰਨੇ ਕੁ ਪੈਸੇ ਖਰਚ ਦੂੰਗਾ?
5000 ਤੱਕ।
ਠੀਕ ਆ। ਆਹ ਛੋਟੀ ਓ ਲੈਣੀ।
ਛੋਟੀ ਓ ਲੈਣੀ ਆ।
ਠੀਕ ਹੈ।
ਪਾਲ ਲੂੰਗਾ ਫਿਰ, ਪਾਲ ਲੂੰਗਾ।
ਪੱਠ ਲੈਣੀ ਆ।
ਪੱਠ ਲੈਣੀ ਆ ਭਾਈ।
ਠੀਕ ਹੈ, ਠੀਕ ਹੈ। 5000 ਰੁਪਈਆ ਲਾ ਦੂੰਗਾ।
ਅੱਛਾ ਫਿਰ ਉਹ ਜੀਰੀ ਕਾਇਮ ਆ ਤੇਰੀ, ਝੋਨਾ? ਉਹ ਆ ਜਾ ਖੜ। ਆ ਗੰਨਾ ਕਿਹੜਾ ਏ?
ਇਹ 85।
ਅੱਛਾ, ਇਹ 85 ਆ ਇਹ। ਠੀਕ ਆ।
ਉਹ ਜਿਹੜਾ 14 ਕਨਾਲਾਂ ਜਾਂ?
ਉਹ 18 ਨਾਲ 85।
18 ਨਾਲ 85।
ਕਿੰਨੀਆਂ ਕਨਾਲਾਂ ਉਹ?
14।
14 ਕਨਾਲਾਂ।
ਅੱਛਾ, ਫਿਰ ਬੀਜ ਕਿਹੜਾ ਕਿਹੜਾ ਲਾਇਆ ਝੋਨੇ ਦਾ, ਪਤਾ ਕੁਛ? ਕਿਹੜਾ ਕਿਹੜਾ ਏ?
110, 126, 7301, 1509।
ਅੱਛਾ। 1509 ਵੀ ਲਾਈ।
ਪੰਜ ਛੇ ਆਈਟਮਾਂ ਲਾਈਆਂ।
ਉਹ ਅਚਾਰ ਆਈ ਨਾ ਪਾਇਆ, ਐਤਕੀਂ ਅਚਾਰ ਨਹੀਂ ਪਾਇਆ ਫਿਰ ਤੁਸੀਂ, ਹੈਂ?
ਇੱਕ ਹੋਰ ਵੀ ਲਾਇਆ, ਉਹਦਾ ਨਾਂ ਨਹੀਂ ਪਤਾ।
ਅੱਛਾ, ਚੱਲ ਨਾ।
ਲੈ ਕੇ ਲਾਇਆ ਤੇ ਜਾਂ ਪਨੀਰੀ ਨਹੀਂ ਤੀ 1509।
ਅੱਛਾ, ਫਿਰ ਤੁਹਾਡਾ ਅਚਾਰ ਨਹੀਂ ਪਿਆ ਐਤਕੀਂ?
ਨਹੀਂ।
ਫਿਰ
ਅਚਾਰ ਵਾਲੀ ਮਸ਼ੀਨ ਨਹੀਂ ਮਿਲੀ ਤੁਹਾਨੂੰ, ਹੈਂ?
ਟਾਲ ਪਰ ਸਿੱਟਤਾ ਇਹਨਾਂ ਨੇ।
ਹਾਂ।
ਚੱਲ।
ਠੀਕ ਆ।
ਇੱਕ ਇਹਨੇ ਵੇਚਣਾ ਏ ਵੱਛਾ।
ਹਾਂ, ਉਹ ਵੀ ਦਿਖਾ।
ਉਰੇ ਨੂੰ ਤਾਂ।
ਆ ਜਾ।
ਤੂੰ ਤਾਂ ਗੱਲ ਨਹੀਂ ਕਰਦਾ। ਕਿਹੜਾ ਵੇਚਣਾ ਭਾਈ? ਹਾਲੀ ਆ ਪੂਰਾ?
ਦੇਸੀ ਆ।
ਦੇਸੀ ਆ ਕਿਹੜਾ, ਇਹ ਕਿ ਬਲੈਤੀ ਆ?
ਦੇਸੀ ਓ।
ਦੇਸੀ ਓ ਆ।
ਅੱਛਾ, ਫੇਰ ਹਲ ਹੀ ਕੱਢਿਆ ਵਾ?
ਹਾਂਜੀ।
ਹਲ ਦਾ ਕਿ ਰੇੜੇ ਦਾ?
ਹਲ ਦਾ ਕਿ ਰੇੜੇ?
ਹਲ ਦਾ।
ਹਲ ਦਾ।
ਰੇੜੇ
ਹਲ ਦਾ ਵੀ, ਰੇੜੇ ਦਾ ਵੀ।
ਦੋਨਾਂ ਦਾ ਹਲ ਹੀ ਕੱਢਿਆ ਹੋਇਆ।
ਰੇੜੇ ਨੂੰ ਵੀ ਚੱਲਿਆ ਹੋਇਆ, ਹਲ ਨੂੰ ਵੀ ਚੱਲਿਆ ਹੋਇਆ।
ਅੱਛਾ। ਤਾਂ ਫੇਰ ਬਾਈ ਭਾਣਜੇ ਦੀ ਤੁਹਾਨੂੰ ਦਿਖਾਉਂਗੇ ਕਾਮਯਾਬ ਹੁੰਦੀ ਹੈ ਇਹ ਮੂੰਗਫਲੀ ਕਿ ਨਹੀਂ, ਹਨਾ ਭਾਣਜਿਆ? 2 ਕੁ ਮਹੀਨੇ ਤੱਕ, 3 ਮਹੀਨੇ ਤੱਕ ਹੋਊਗੀ। ਤੇ ਸਾਨੂੰ ਵੀ ਦੇ ਦੂੰਗਾ ਇਹ ਚੋਂ ਕਿ ਨਹੀਂ?
<laughs> ਝੋਲਾ।
ਹੋ ਇੱਕ ਝੋਲਾ ਦੇ ਦੂੰਗਾ ਸਾਨੂੰ।
ਇੱਕ ਝੋਲਾ ਹੋਈ ਬੈਨੀਓ ਬਹੁਤ ਆ।
ਕਿਆ?
ਲੈ।
ਇੱਕੇ ਝੋਲਾ ਹੋਊਗਾ।
ਇੱਕੇ ਹੋਊਗਾ ਯਾਰ।
ਹੈਂ? ਪੰਜ ਸੱਤ ਝੋਲੇ ਤਾਂ ਆਰਾਮ ਨਾਲ ਹੋ ਜਾਣੇ ਆ।
ਇੰਨਾ ਹੈਗਾ ਯਾਰ।
ਹੈਂ?
ਦੇਖ ਤਾਂ ਸਹੀ ਕਿੰਨਾ ਦਾ ਫਲ ਆ।
ਥੱਲੇ ਪਤਾ ਕਿੰਨਾ ਨਿਕਲਣੀ ਹੈ, ਇੱਕ ਇੱਕ ਨੂੰ 100-100 ਨਿਕਲਦੀ ਹੈ।
ਇੱਕ ਨੂੰ।
ਨਹੀਂ, ਨਹੀਂ।
ਹਾਂ।
ਡੈਡੀ, ਤੁਸੀਂ ਲਾਈ ਕਦੇ?
ਬਹੁਤ।
ਆਹੋ।
5-5, 4-4 ਕਿੱਲੇ।
ਮੂੰਗਫਲੀ ਦੇ?
ਹੋਰ, ਭੈਣੀ ਵਾਲੇ ਸਾਰੇ ਮੂੰਗਫਲੀ ਲਾਉਂਦੇ ਨੇ।
ਛਿੱਟਾ ਦੇ ਕੇ ਨਹੀਂ ਕਾਮਯਾਬ ਹੈਗੀ। ਛਿੱਟਾ ਦੇ ਕੇ ਨਹੀਂ।
ਇਹ ਕਿੱਦਾਂ ਲਾਈ ਤੀ?
ਡੋਲਾਂ।
ਅੱਛਾ, ਡੋਲਾਂ ਪਰ ਲਾਈ ਹੋਈ ਆ।
ਡੋਲਾਂ।
ਬੀਜ ਰੱਖ ਕੇ ਉੱਪਰ ਮਿੱਟੀ ਪਾਤੀ। ਹੈਂ? ਐਵੇਂ ਕਰਿਆ ਹੋਇਆ?
ਉੱਪਰ ਤੇ ਲਾਤਾ ਪਾਣੀ।
ਹਾਂ। ਠੀਕ।
ਬਹੁਤ ਪਹਿਲਾਂ ਜੱਗੇ ਮੂੰਗਫਲੀ ਲਾਉਂਦੇ ਤੇ।
ਅੱਛਾ।
ਨਾ, ਧਾਨ ਕੌਣ ਲਾਉਂਦਾ ਤਾ?
ਆਪਾਂ ਤਾਂ ਦੇਖੀ।
ਧਾਨ ਤਾਂ ਸਾਲੇ 2 ਕਿੱਲੇ, 2.5 ਕਿੱਲੇ।
ਅੱਛਾ ਜੀ।
ਦੇਸੀ ਲੇਬਰ ਵਾਲੇ ਉਹ ਲਾਉਂਦੇ।
ਪਾਣੀ ਨਹੀਂ ਹੁੰਦਾ ਤਾ ਯਾਰ।
ਪਾਣੀ ਘੱਟ ਤਾ।
ਪਾਣੀ ਵੀ ਘੱਟ ਹੁੰਦਾ ਤਾ, ਖੂਹ ਆ ਲਈਦਾ।
ਹਾਂ, ਇਹ ਇੰਜਣਾਂ ਦਾ।
ਮੋਟਰਾਂ ਮਾਟਰਾਂ, ਇੰਜਣ ਵੀ ਬਾਅਦ ਚ ਚੱਲੇ।
ਅੱਛਾ ਜੀ। ਪੱਖੇ ਚੱਲਦੇ ਤੇ।
ਪੱਖੇ ਫਿਰ ਇੰਜਣਾਂ ਨਾਲੇ।
ਪਹਿਲਾਂ ਮੂੰਗਫਲੀ ਹੁੰਦੀ।
ਬਾਕੀ ਆਹ ਕਾਹਦੀ ਫੈਕਟਰੀ ਲੱਗ ਗਈ ਤੁਹਾਡੇ?
ਇਹ ਟਾਈਲਾਂ ਦੀ।
ਅੱਛਾ, ਟਾਈਲਾਂ ਬਣਦੀਆਂ।
ਟਾਈਲ ਬਣਦੀ ਯਾਰ, ਟਾਈਲ ਇੱਟ।
ਇਹਨੇ ਬਣਨ ਨਹੀਂ ਲੱਗੀ।
ਲੱਗੀ ਨਹੀਂ?
ਅੱਛਾ।
ਹਲੇ ਤਾਂ ਮੈਨੂੰ ਲੱਗਦਾ ਇਹ ਸੜਕਾਂ ਨੂੰ ਸਪਲਾਈ ਕਰਦੇ ਸਮਾਨ ਘੋਲ ਘੋਲ।
ਲੈਂਟਰ ਪਾ ਦਿੰਦੇ, ਸੜਕਾਂ ਨੂੰ ਸਪਲਾਈ ਚੱਲਦੀ ਆ।
ਅੱਛਾ, ਲੈਂਟਰ ਪਾਉਂਦੇ ਹੈ।
ਆਹ ਲੈਂਟਰ ਪਾਈ ਜਾਂਦੇ, ਏਰੀਏ ਦੇ ਹਿਸਾਬ ਨਾਲ ਪੈਸੇ ਲੈਣੇ ਆ।
ਅੱਛਾ, ਕਿ ਜਿੰਨੀ ਦੂਰ ਜਾਉਂਗੇ?
ਨਹੀਂ।
ਹਾਂ।
ਫੁੱਟਾਂ ਦੇ ਹਿਸਾਬ ਨਾਲ, ਘਰ ਦੇ ਹਿਸਾਬ ਨਾਲ।
ਅੱਛਾ, ਜਿੱਥੇ ਮਰਜ਼ੀ ਪਵਾ ਲਓ। ਅੱਛਾ ਜੀ। ਚਲੋ ਦਿਖਾਈਏ ਤੁਹਾਡਾ ਵੱਛਾ। ਬਾਕੀ ਭਾਈ ਬਰਬਰੀ ਹੋਈ ਦੱਸਿਓ ਕੋਈ, ਭਾਣਜੇ ਨੂੰ ਆਪਾਂ ਨੇ ਦੇਣੀ ਆ ਲੈ ਕੇ। ਬਰਬਰੀ ਛੋਟੀ ਚਾਹੀਦੀ ਹੈ ਨਾ?
ਬਜਟ ਚਾਹੀਦਾ 7-8 ਕੁ ਦਿਨ ਦਾ ਹੋਵੇ।
7-8 ਦਿਨ ਦਾ ਪਾਲ ਲੂੰਗਾ ਤੂੰ?
ਹਾਂ।
ਮੈਂ ਤਾਂ ਕਹਿੰਦਾ ਮਹੀਨੇ ਦਾ ਹੋਵੇ।
ਨਹੀਂ, ਨਹੀਂ। 7-8 ਦਿਨ।
7-8 ਦਿਨ ਦਾ। ਚੱਲ
ਤਾਂ ਮਹਿੰਗਾ ਮਿਲੂਗਾ ਮਹੀਨੇ ਦਾ।
ਮਹੀਨੇ ਦਾ ਤਾਂ ਮਹਿੰਗਾ ਮਿਲੂਗਾ, ਇਹ ਤਾਂ ਗੱਲ ਹੈ। ਆਹ ਖੜਾ ਬਾਈ, ਇਹਨਾਂ ਨੇ ਗੰਨਾ ਸੀੜਿਆ ਦਾ ਸਾਰਾ, ਇਹਨਾਂ ਨੇ ਆਹ ਗੰਨਾ ਸੀੜਿਆ ਹੋਇਆ, ਹਲ ਹੀ ਪੂਰਾ ਕੱਢਿਆ ਹੋਇਆ। ਇੱਕ ਹਲ ਨਾਲ ਚਲਾਇਆ ਤਾਂ, ਇਹ ਇੱਕੋ ਚਲਾਇਆ ਤਾਂ?
ਹਾਂ, ਇੱਕੋ।
ਇੱਕ ਹਲ ਤਾਂ, ਸੌਰੀ, ਇੱਕ ਉੱਪਰ ਉਹ ਨੀਤੀ ਬਣਾਈ ਹੋਈ, ਡਬਲ ਪੰਜਾਲੀ ਵਾਲਾ ਨਹੀਂ ਤਾਂ ਬਣਾਇਆ ਹੋਇਆ, ਸਿੰਗਲ ਵਾਲਾ ਹੀ ਬਣਾਇਆ ਤਾਂ।
ਹਾਂ। ਨਹੀਂ ਨਹੀਂ, ਡਬਲ ਨਹੀਂ।
ਆਏ ਬਾਈ,
ਸਿੰਗਲ ਵਾਲਾ ਹਲ ਕਿੱਥੇ ਦੇ ਬਣਵਾਇਆ ਤਾਂ ਫੇਰ?
ਹਲ ਹੈਗਾ ਤਾਂ ਤੁਹਾਡੇ?
ਹਲ ਹੈਗਾ ਤਾਂ
ਹੈਗਾ ਤਾਂ ਪੁਰਾਣਾ ਪਿਆ ਹੋਣਾ।
ਪੁਰਾਣਾ ਪਿਆ ਤਾਂ ਰਾਜੇ ਮਾਜਰੇ ਗਿਆ ਹੋਇਆ ਤਾਂ ਮੇਰੇ ਪਾਪੇ ਦੇ ਨਾਲ।
ਅੱਛਾ ਫੇਰ ਉਹਨੂੰ ਫਿਰ ਪੰਜਾਲੇ ਹੀ ਲਾ ਦੇ ਇੱਕ ਹੈ ਗੱਬੇ ਵੜਨੇ ਨੂੰ, ਗੱਬੇ ਵੜਦੇ ਹੁਣ ਆਲੇ ਦੁਆਲੇ ਦੇ ਪੰਜਾਲਾ।
ਪੰਜਾਲਾ, ਹਾਂ ਐਵੇਂ ਹੀ ਹੋਣਾ। ਆ ਬੱਚਾ ਜੀ
ਪੰਜਾਲੀ ਰੱਖ ਦੋਗੇ ਤਾਂ
ਤਗੜਾ ਬਾਈ ਪੂਰਾ।
ਕਿੰਨੇ ਪੈਸੇ ਜੇ ਮੰਗਦੇ ਹੁਣ?
ਹਾਂਜੀ ਬਾਈ, ਕਿੰਨੇ ਪੈਸੇ ਲੈਣੇ ਆ ਦੱਸੋ?
ਕਿੰਨੇ ਪੈਸੇ ਲੈਣੇ ਜੀ?
10,000 ਰੁਪਇਆ ਲੈਣਾ ਹੈ।
ਮੰਗਦੇ 10,000, ਲਾਉਂਗੇ ਤਾਂ ਘੱਟ, ਸੌਦਾ ਜਿਹਾ ਹੋਊਗਾ।
ਹਾਂਜੀ। ਹਾਂ, ਜਦ ਦੇਖੀ ਜਾਊਗੀ।
ਠੀਕ ਆ। ਆ ਫੇਰ ਮੌਕੇ ਪਰ ਆ, ਸੌਦਾ ਤਾਂ ਮੌਕੇ ਪਰ ਆ, ਜਾਣੀ 10,000 ਡਿਮਾਂਡ ਆ ਵੀ ਮੁੱਲ ਆ।
ਮੌਕੇ ਪਰ ਦੇਖ।
ਹੂੰ।
ਠੀਕ ਆ।
ਚੱਲ ਹੁਣ ਕਦ ਆਉਂਗਾ ਫਿਰ ਨਾਨਕਿਆਂ? ਨਾਨਕਿਆਂ ਰੱਖੜੀਆਂ ਨੂੰ ਆਉਂਗਾ ਹੁਣ ਤਾਂ ਮੈਨੂੰ ਲੱਗਦਾ। ਹੈਂ ਬਾਕੀ ਬਾਈ ਕੱਲ ਚੌਲਾਂ ਦਾ ਲੰਗਰ ਲਾਇਆ ਤਾਂ ਮੀਂਹ ਤਾਂ ਪਿਆ ਨਹੀਂ
ਹੂੰ।
<laughs> ਨਹੀਂ, ਤਿੰਨ ਪਿੰਡਾਂ ਲਾਤਾ, ਇੱਕ ਨੇ ਥੋੜੀ।
ਹੈ। ਤੇ ਆ ਰੋਜ਼ ਦੇਖ ਲਓ ਚੜ ਚੜ ਕੇ ਆਉਂਦਾ ਏ, ਪੈਂਦਾ ਹੈ ਨਹੀਂ। ਠੰਡੀ ਹਵਾ ਕਹੇ ਜੀ ਆਈ ਹੈ ਨਾ, ਲੱਗਦਾ ਆ ਹਵਾ ਚੱਲੀ ਕਹੇ ਜੀ ਦੇਖੋ।
ਹਾਂ, ਮੀਂਹ ਪੈ ਲਿਆ ਕਿਤੇ ਤਾਂ ਪਹਾੜਾਂ ਪੂੜਾਂ 'ਚ ਮੀਂਹ ਪੈ ਲਿਆ।
ਸਾਡੇ ਤਾਂ ਰੋਜ਼ ਹੀ ਆਕਣਾ ਆਉਂਦਾ ਵੀ ਪੈ ਗਿਆ ਪੈ ਗਿਆ, ਦੋ ਕਣੀਆਂ ਆਉਂਦੀਆਂ ਜਾਂਦੀਆਂ।
ਅੱਛਾ,
ਅੱਛਾ ਤੁਹਾਡੇ ਵੀ ਸੋਕਾ ਹੀ ਆ ਕੰਮ।
ਨਹੀਂ ਤੁਹਾਡੇ ਤਾਂ ਇੱਕ ਤਾਂ ਪੈ ਵੀ ਲਿਆ।
ਆ 95 ਗੰਨਾ ਤੁਹਾਡਾ ਹੈ, ਇਹਨੂੰ ਬਣਾ ਦਿਓ ਹੁਣ।
ਹਾਂ। ਆਉਂਦੇ ਆ।
ਹਾਂ ਨਹੀਂ ਗਿਰ ਜੂਗਾ ਇਹ, ਤਗੜਾ ਬਥੇਰਾ ਹੋਇਆ ਹੋਇਆ।
ਮਿਰਚਾਂ ਦੇ ਬੂਟੇ ਲੱਗਦੀਆਂ ਮਿਰਚਾਂ ਇਹਨਾਂ ਨੂੰ।
ਮਿਰਚਾਂ, ਨਿੰਬੂ। ਉਹ ਕਾਹਦਾ ਬੂਟਾ ਲੰਬਾ ਜਿਹਾ?
ਕਿਹੜਾ?
ਉਹ ਲੰਬਾ ਜਿਹਾ ਹੋਇਆ ਜਿਹੜਾ ਸ਼ੂਗਰ ਫ੍ਰੀ ਆ। ਅੱਛਾ ਉਹ ਆ ਕੜੀ ਪੱਤਾ ਏ ਮੈਨੂੰ ਲੱਗਦਾ ਹੈ,
ਹਾਂ ਹਾਂ,
ਅੱਛਾ, ਕੜੀ ਪੱਤਾ ਹੈ।
ਜਿਹੜਾ ਆਪਾਂ ਨੇ ਲਾਇਆ ਹੋਇਆ ਬੱਕਰੀਆਂ ਕੋਲ ਲਾਇਆ ਨਹੀਂ ਹੋਇਆ ਉਹ ਹੈ ਜਿਹੜਾ ਇਹਨੇ ਤਾਂ ਕੱਦਾ ਲਾਇਆ ਹੋਇਆ ਹਨਾ
ਅੱਛਾ, ਹਾਂ ਹਾਂ, ਇਹਨਾਂ ਨੇ ਪਹਿਲਾਂ ਲਾਇਆ,
ਨਾਲੇ ਲਾਇਆ ਤੁਹਾਡੇ ਵੀ ਜਾਂ ਅੰਮ੍ਰਿਤਸਰ ਨੂੰ ਗਏ ਨੇ।
ਪਿਛਲੇ ਸਾਲ ਅੰਮ੍ਰਿਤਸਰ ਨੂੰ 2 ਸਾਲ ਹੋ ਗਏ ਫਿਰ ਮੈਨੂੰ ਲੱਗਦਾ, 1.5-2 ਸਾਲ।
ਉਹ ਇਕੱਠੇ ਹੀ ਲਿਆਏ ਜੇ।
ਹਾਂ।
ਉਹ ਜਦ ਕਿ ਆਪਣਾ ਪੱਟ ਕੇ ਦੁਬਾਰਾ ਜਗ੍ਹਾ ਲਾਤਾ, ਉਹ ਜੜ ਦੁਬਾਰਾ ਫਿਰ ਚੱਲਣੇ ਟਾਈਮ ਲੱਗ ਗਿਆ।
ਉਹ ਬੱਕਰੀਆਂ ਨੇ ਵੀ ਨਾਸ ਮਾਰਤਾ ਬੱਕਰੀ ਪੱਤਾ ਤਾਂ ਹੋਣੀ
ਹੁਣ ਜਾਲੀ ਲਾਈ ਮਨਿੰਦਰ ਅਸੀਂ, ਹੁਣ ਜਾਲੀ ਲਾਤੀ ਅਸੀਂ ਹੁਣ, ਨਹੀਂ ਤਾਂ ਬੱਕਰੀਆਂ ਹੀ ਖਾਈ ਜਾਂਦੇ ਤੇ ਛੇਲੇ ਨੇ ਬਾਹਰ ਨਿਕਲ ਕੇ
ਛੇਲਾ ਨਿਕਲਦਾ ਹੋਣਾ ਹੁਣ।
ਉਹਦੇ ਵਿੱਚ ਨੂੰ ਪਾਈਪ ਲਵਾਉਣਾ ਸਮਾਂ ਤੇ ਪਾਈਪ ਲਵਾਉਣਾ ਕੱਲ੍ਹ ਕੋਲ ਨੂੰ ਵਿੱਚ ਨਿਕਲ ਜਾਂਦਾ ਬੜਾ ਵੀ।
ਵਿੱਚ ਨੂੰ ਨਿਕਲ ਜਾਂਦਾ। ਆਹ ਦੇਖ ਲਓ ਭਾਈ,
ਬਹੁਤ।
ਹਾਂ, ਨਾ ਨਾ, ਦੂਆ ਛੋਟਾ ਅਜੇ ਨਾਮ ਨਹੀਂ, ਉਹ ਵੀ ਨਿਕਲ ਜਾਂਦਾ।
ਦੂਆ ਛੋਟਾ ਭਜਨ ਆ ਜਿਹੜਾ ਉਹ ਬਾਹਰ ਨਿਕਲ ਜਾਂਦਾ, ਦੂਏ ਵੀ ਜਿਹੜੇ ਜੋ ਛੋਟੇ ਛੋਟੇ ਆ ਉਹ ਵੀ ਨਿਕਲ ਜਾਂਦੇ ਆ। ਬਾਕੀ ਇੱਧਰ ਆ ਬੱਕਰੀਆਂ, ਇਹਦੀ ਬੱਕਰੀ ਸੂਣੇ ਵਾਲੀ ਆ ਹੁਣ ਛੇਲੀ ਬੜੀ ਬੱਕਰੀ।
ਨਾਲੇ ਚ ਹੋਈ ਜਾਂਦਾ ਇਹਨੂੰ।
ਇਹਨੂੰ ਅਸੀਂ ਕਿਹਾ ਵੀ ਚੋਣੇ ਤੇ ਹਟ ਜਾ, ਹੁਣ ਸੂਣੇ ਵਾਲੀ ਆ 5-4 ਦਿਨ ਚ। ਆ ਬੱਕਰੀ ਸੂਣੇ ਵਾਲੀ ਆ ਇਹਦੀ, ਚੋਣੇ ਤੇ ਹਟਦਾ ਨਹੀਂ। ਹੁਣ ਕੱਲੀ ਕਰਤੀ ਇਹ, ਛੇਲਾ ਲੱਗ ਕਰਤਾ। ਉਹ 3-4 ਉਹ ਆ ਪਿਛਲੇ ਅੱਗੇ ਵੀ ਤੁਹਾਨੂੰ ਦਿਖਾਈਆਂ ਇੱਕ ਵਾਰੀ ਵੀਡੀਓ 'ਚ।
ਖੋਲੀਆਂ। ਆਹ ਨੀਵੀਂ ਆ ਦੂਈ ਛੋਟਿਆਂ ਨੂੰ। ਆਹ ਬੱਕਰੀ ਨੂੰ ਉੱਚੀ ਕਰਤੀ। ਪਹਿਲਾਂ ਇਹਨਾਂ ਨੀਵੀਂ ਹੋਤੀ ਇੱਥੇ।
ਖਾਈ ਜਾਂਦੀ, ਜੇ ਇਹਨਾਂ ਨੂੰ ਵੀ ਉੱਚੀ ਹੋਵੇ, ਨਹੀਂ ਖਾਈ।
ਆਹੋ, ਪੈਰ ਰੱਖ ਕੇ ਉੱਪਰ ਖਾਈ ਜਾਂਦੇ ਆ ਇਹ।
ਖਾ ਵੀ ਉਰੇ ਦੇ ਖਾਈ ਜਾਂਦੇ ਆ।
ਅੱਛਾ, ਚੱਲ ਚੱਲੀਏ ਨਾਨਕਿਆਂ ਨਹੀਂ। ਓ ਤੇਗਵੀਰ ਨੂੰ ਲੈ ਜਾਂਦੇ ਆ।
ਤੇਗਵੀਰ ਲੈ ਜਾਈਏ ਫਿਰ। ਠੀਕ ਹੈ ਨਾ?
ਉਹ ਬਣ ਜਾ। ਆ ਬੱਲਬ ਆ, ਨਾਲੇ ਚੱਲਦਾ ਪੱਖੇ ਦੇ। ਆ ਕਹਿੰਦੇ ਬੱਲਬ ਨਾਲ ਜਿਹੜੀ ਫਰਕ ਆ।
ਹਾਂ।
ਇਹ ਦਾਦਾ ਦੱਸਦਾ ਤਾ ਵੀ ਕਹਿੰਦਾ ਮੱਛਰ ਘੱਟ ਆਉਂਦਾ ਇਹਦੇ ਨਾਲ।
ਅੱਛਾ।
ਐਵੇਂ ਨਹੀਂ ਤਾਂ ਫਰਕ ਆ ਕੋਈ?
ਹਾਂ।
ਕਿੱਥੇ ਤੇ ਮਿਲਦਾ ਇਹ? ਉਹ ਕਿੱਥੇ ਲਿਆਏ ਤੇ?
ਅੱਲਾ ਪਤਾ।
ਅੱਡੇ ਚੋਂ ਹੀ ਮਿਲ ਗਿਆ? ਅੱਛਾ।
ਮੱਛਰਦਾਨੀ ਪੁੱਛਣ ਗਏ ਤੇ। ਕਹਿੰਦੇ ਬੱਲਬ ਲੈ ਜਾਓ, ਮੱਛਰ ਬਹੁਤ ਘੱਟ ਆਉਂਦਾ ਜੀ।
ਅੱਛਾ।
ਕਹਿੰਦੇ ਬੱਲਬੇ ਲੈ ਜਾਓ, ਹੈਂ? ਅਸੀਂ ਵੀ ਦੇਖਦੇ
ਇੱਧਰ ਫਿਰ ਬੱਚੀਆਂ ਬੰਨ੍ਹਦੇ ਆ। ਆਹ ਮੋਟਰਸਾਈਕਲ ਪੁਰਾਣਾ ਕੁਆੜੇ ਉਹ ਵੀ ਵੇਚਿਆ ਹੀ ਨਹੀਂ ਹੈ।
ਹਾਂ। ਚਲੋ ਜੀ, ਚੱਲਦੇ ਬਾਕੀ। ਇੱਥੇ ਬਾ ਭੰਤ ਕੋਲ ਵੀ ਜਾਣਾ।
ਹਾਂ।
ਗੋਸਲਾ। ਭਾਣਜੇ ਕੋਲ ਤਾਂ ਰਹਿ ਲਏ, ਅਸੀਂ ਦੁਪਹਿਰੇ ਤੇ ਆਏ ਹੋਏ ਆ 11 ਵਜੇ ਦੇ, 11-12 ਵਜੇ ਆ ਗਏ ਤੇ।
ਬਾਕੀ ਕੱਟੀਆਂ ਤਾਂ ਧੁੱਪ 'ਚ ਖੜਦੀਆਂ।
ਨਲਾ ਵੀ ਦਿੱਤੀਆਂ।
ਨਲਾ ਵੀ ਦਿੱਤੀਆਂ।
ਸਕੂਲ ਤੇ ਆ ਕੇ ਕਹਿੰਦੇ ਜੀ ਡਿਊਟੀ ਆ, ਆਪਣੇ ਆਪ ਹੀ ਉਹ ਕਰਦਾ, ਰੋਜ਼ ਨਲਾਉਂਦਾ।
ਅੱਛਾ।
ਹਾਂ, ਅੱਛਾ, ਪਾਣੀ ਪਿਲਾਇਆ।
ਸਵੇਰੇ ਕਹਿੰਦੇ ਦਵਾ ਲਾਈ ਆ।
ਸਵੇਰੇ ਅੱਜ ਨਲਾਤੀਆਂ। ਕਾਹਦੀ ਦਵਾਈ ਲਾਈ?
ਬੱਕਰੀਆਂ ਥੋੜੀ।
ਹੈਂ?
ਬੱਕਰੀਆਂ ਥੋੜੀ ਲਾਈ।
ਬੱਕਰੀਆਂ ਦੇ ਲਾਈ? ਹਾਂ। ਗਾਇਆਂ ਦੇ। ਹੈਂ?
ਹਾਂ।
ਕਾਹਦੀ?
ਚਿੱਚੜਾਂ ਦੀ।
ਚਿੱਚੜ ਹੋ ਗਏ?
ਹਾਂ।
ਅੱਛਾ, ਮਰਦੇ ਨਹੀਂ?
ਆਏ ਦਿਖਾਵਾਂ।
ਉਹਨੂੰ ਨਲਾਓ ਨਾ 2-3 ਦਿਨ। ਅੱਛਾ, ਆਹ ਵੱਛੀ ਦੇ ਆ। ਇਹਨੂੰ ਨਲਾਇਓ ਨਾ, ਫਿਰ ਦਵਾਈ ਲੱਗੀ ਹੋਈ ਨਾ, ਅਸਰ ਰਹੂਗਾ, ਜਦ ਤੱਕ ਝੜਦੇ ਨਹੀਂ, ਫਿਰ ਉਹ ਲਾਇਓ। ਅੱਛਾ, ਇੱਕ ਇਹਦੇ। ਬਾਕੀ ਅੰਦਰ ਆ ਮੈਸਾਂ।
ਬੜੀ ਗਾਂ ਦੇ ਵੀ ਅੰਦਰ, ਕੱਟੀ ਦੇ ਵੀ।
ਅੱਛਾ, ਕੱਟੀਆਂ ਦੇ ਵੀ ਪੈ ਗਏ ਹੈਂ।
ਅੱਧੇ ਫੁੱਟ ਦੇ ਹੀ ਆ ਜੱਗੇ ਆ। ਆ ਏਕੜ ਰੁਪਏ ਆ ਤਾਂ ਉਹ ਨਿਕਲਣੇ ਦੇ ਬਾਅਦ ਆ ਵੀ।
ਇਹ ਉੱਚਾ ਏ ਨਾਲੇ, ਆਪਣੇ ਵਾਲਾ ਥੋੜਾ ਜਿਹਾ ਨੀਵਾਂ ਏ।
ਹਾਂ।
ਆਪਣੇ ਵਾਲਾ ਥੋੜਾ ਜਿਹਾ ਨੀਵਾਂ।
ਉਹੀ ਆ।
ਆ ਨਿਕਲਦੇ ਬਾਹਰ।
ਇਹਦਾ ਵੀ ਐਂ ਉੱਪਰ ਨੂੰ ਵੀ ਬਾਹਰ ਆ ਜਾਂਦੀ ਹੋਣੀ। ਹੈਂ?
ਨਹੀਂ, ਨਹੀਂ, ਬਾਹਰ ਨਹੀਂ ਆ ਸਕਦਾ, ਥੋੜਾ ਉੱਚਾ ਏ। ਆਹ ਸੂਣੇ ਵਾਲੀ ਬਾਈ ਇਹਦੀ। ਚੋਈ ਨਾ, ਠੀਕ ਆ ਹੁਣ ਇਹਨੂੰ। ਹਾਂ।
ਤਾਂ ਹੀ ਫਿਰ ਦੁੱਧ ਗਾਹਾਂ ਵਧੂਗਾ।
ਤਾਂ ਹੀ ਦੁੱਧ ਵਧਣਾ ਏ, ਤਾਂ ਹੀ ਬੱਚੇ ਪਲੂਗੇ ਗਾਹਾਂ ਨੂੰ। ਛਲਾਰੂ, ਇਹਦੇ ਛਲਾਰੂ।
ਛਲਾਰੂ ਨੂੰ ਵੀ ਨਹੀਂ ਤਾਂ ਫਿਰ ਸੀਸੀ ਨਾ ਬਣਾਉਣਾ ਹੋਵੇਗਾ।
ਸੀਸੀ ਉਹ ਲਾਉਣੀ ਆ, ਨਹੀਂ ਚੰਗਾਏ ਕਰੀਂ। ਫਿਰ ਛੇਤੀ ਪਲਦੇ ਆ।
ਉਹ ਪਿੰਜਰਾ ਕਾਹਦੇ ਖਾਤਰ ਦਾ? ਕੁੱਤੇ ਖਾਤਰ?
ਉਹ ਚਲੋ, ਅੱਛਾ, ਕੁੱਤੇ ਖਾਤਰ। ਚੱਲਦੇ ਆ ਬਾਕੀ, ਠੰਡੀ ਜਿਹੀ ਹਵਾ ਲੱਗ ਗਈ ਆ ਹੁਣ ਇੱਧਰ ਤੇ ਬਾਈ, ਚੜ੍ਹਿਆ ਹੋਇਆ ਪੂਰਾ। ਪੈ ਜਵੇ, ਹੋ ਜਵੇ ਕਿਰਪਾ।
ਲੋ ਜੀ ਬਾਈ, ਹੁਣ ਪਹੁੰਚ ਗਏ ਭੰਤ ਕੋਲ। ਆ ਖੜਾ ਬਾਈ ਭੰਤ ਵਾਲਾ 3511।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਹਾਂਜੀ, ਕਿੱਦਾਂ ਮੁੰਡਿਆ?
ਠੀਕ ਹੈ ਜੀ।
ਠੀਕ ਆ?
ਹਾਂ।
ਹੋਰ ਫਿਰ?
ਵਧੀਆ, ਵਧੀਆ।
ਕਿਆ ਚੱਲਦਾ ਕੰਮ ਕਾਰ?
ਬਸ ਕੰਮ ਕਾਰ ਵਿਹਲੇ।
ਵਿਹਲੇ? ਪਾਤਾ ਰੇਹ ਪਾਣੀ?
ਰੇਹ ਪਾਣੀ ਪਾਤਾ।
ਫੁੱਲ ਐਨ?
ਫੁੱਲ ਪਾਤਾ, ਵਿਹਲੇ ਹੁਣ।
ਵਿਹਲੇ। ਕੱਖ ਕੁੱਖ ਕੱਢਤਾ ਵਿੱਚ?
ਕੱਖ ਜੀਰੀ ਮੈਂ ਕੱਢਣਾ ਵਾ, ਡਾਉਣ ਡਾਉਣਾ ਸਾਰੀਆਂ ਵੱਢਤੀਆਂ।
ਵਿੱਚ ਤੇ ਰਹਿ ਗਿਆ।
ਮੈਂ ਵਿੱਚ ਵਿੱਚ ਰਹਿ ਗਈ।
ਆ ਬਾਈ, ਇਹਨੇ ਵੀ ਰੱਖ ਲਏ ਦੋ ਛਲਾਰੂ। ਇਹਨੂੰ ਵੀ ਰਖਾਤੇ, ਹੌਲੀ ਹੌਲੀ ਸਭ ਨੂੰ ਰਖਾ ਦੇਣੇ ਅਸੀਂ।
ਹਾਂ।
ਹੈਂ?
ਹੋਰ ਕਿਆ।
ਪਹਿਲਾਂ ਮਨਿੰਦਰ ਨੇ ਰੱਖੇ ਤੇ ਪਰ ਫੇਰ ਉਹਤੇ ਬਾਅਦ ਅਸੀਂ ਲਿਆਏ, ਹੁਣ ਤੈਂ ਵੀ ਰੱਖ ਲਏ।
ਹਾਂ, ਔਰ ਖੁੱਲਾ ਛੱਡਦਾ ਮੈਂ, ਤੂੰ ਦਿਖਾਈ ਜਾਂਦੀ
ਹਾਂ, ਉਰੇ ਇਹਦਾ ਵਿਹਲਾ ਹੀ ਆ ਆਹ।
ਵਿਹਲਾ ਪਿਆ।
ਡੇਕਾਂ ਡੂਕਾਂ ਲਾਗ ਪਰ।
ਮੈਂ ਖੁੱਲੇ ਛੱਡ ਦੇਣੇ। ਅੱਛਾ। ਰਾਤ ਨੂੰ ਪਿੰਜਰੇ ਮੈਂ ਬੰਦ ਕਰ ਦੇਣੇ।
ਪਿੰਜਰੇ 'ਚ ਕਰਦਾ?
ਹਾਂ, ਹੋਰ।
ਖੁੱਲੇ ਇੱਥੇ ਬੰਦ ਕਰ?
ਨਾ, ਮੱਛਰ ਆ ਬਹੁਤ।
ਅੱਛਾ, ਹਾਂ, ਮੱਛਰ ਹੈ।
ਮੱਛਰ ਬਹੁਤ। ਮੈਸਾਂ ਵੀ ਅਸੀਂ ਸਾਰੇ ਅੰਦਰ ਹੀ ਕਰ ਦੇਣੇ ਡੰਗਰ।
ਪੱਖੇ ਹੇਠਾਂ ਚਾਹੀਦੇ।
ਧੂਏ ਸਾਰੇ ਅੰਦਰ, ਧੂੰਆਂ ਕਰ ਦੇਣਾ ਅੰਦਰ। ਖੜੇ ਰਹਿੰਦੇ ਸਾਰੇ ਆਰਾਮ ਨਾਲ।
ਇੱਕ ਛੇਲਾ ਆ, ਛੇਲੀ ਆ, ਉਹ ਪਰਲਾ ਛੇਲਾ ਕਾਲਾ ਬਾਈ।
ਹਾਂ।
ਜੋੜਾ।
ਹਾਂ, ਛੇਲੀ ਦੇਖ ਲੈ, ਹੋ ਗਈ, ਦੇਖ ਢਿੱਡ ਦੇਖ ਲੈ।
ਅਸੀਂ ਉਹ ਦਵਾਈ ਤੀ ਆਪਣੇ ਪਿੰਡ ਤੇ, ਉਹ ਦਵਾਈ ਤੀ ਬਾਈ ਇਹ।
ਢਿੱਡ ਦੇਖ ਲੈ, ਆਪਾਂ ਨਾ ਕਹੇ ਜਾਂਦਾ।
ਹਾਂ।
ਪੈ ਗਿਆ ਫਰਕ?
ਨਾ, ਉੱਚੇ ਵੀ ਹੋ ਗਏ।
ਹਾਂ।
ਉੱਥੇ ਬਾਈ ਉਹਦੇ ਕੋਲ ਬੰਨਣ ਪਰ ਤੇ ਇਹਦੇ ਪਰ ਇਹ ਖੋਲ ਰੱਖਦਾ ਏ।
ਅਰੇ ਹੁਣ ਬੰਨੇ ਆ ਯਾਰ। ਉਹ ਕੱਖਾਂ ਕਰਕੇ, ਕੱਖਾਂ ਪਰ ਬਿੱਠਾ ਕਰੇ, ਮਿੰਗਣਾ ਕਰੇ ਉੱਧਰ। ਖੜ ਜਾ।
ਮਿੰਗਣਾ।
ਖੜਦੇ ਨਹੀਂ ਯਾਰ ਇਹ।
ਸੋਹਣੀ ਆ ਭਾਈ, ਤਾਂ ਵਾਧਾ ਕਰੀ ਜਾਣਾ ਇਹਨੇ ਬਥੇਰਾ।
ਹਾਂ।
ਇੱਕ ਬਥੇਰੀ ਆ। ਛਿੱਲਾ ਤਾਂ ਬਸ ਆਪਾਂ ਨੇ ਕਰ ਦੇਣਾ ਕੰਮ ਚਾਹੀਦਾ ਸਾਲ 2 ਸਾਲ ਤੱਕ।
ਕਰ ਦੇਣਾ ਇਹਦਾ ਕੰਮ। ਚੜਾ ਦੇਣਾ, ਚੜਾਈ ਜਾਊਗਾ ਕਿਤੇ।
ਚੱਲ ਪਿਆ ਉਧਰ ਬਾਈ, ਡੈਡੀ ਦਾ ਕੰਮ ਓਕੇ ਆ ਰਿਪੋਰਟ।
ਹਾਂ, ਉਹਦਾ ਗੱਡੀ ਆਊਟ ਆ।
ਆਊਟ ਆ ਕੰਮ ਹੁਣ।
ਗੱਡੀ ਆਊਟ ਆ ਇਹਦਾ।
ਆਊਟ ਹੋ ਗਈ। ਟਾਈਮ ਆਊਟ ਵਾਲਾ ਹੋ ਗਿਆ।
ਹਾਂ, ਟਾਈਮ ਹੋ ਗਿਆ ਆਊਟ।
ਸ਼ੈੱਡ ਭਰਿਆ ਤੂੜੀ ਦਾ?
ਭਰਿਆ ਪਿਆ ਜੀ।
ਭਰਿਆ ਆ?
ਹਾਂ, ਅੱਧਾ ਭਰਿਆ।
ਅੱਛਾ, ਤਿੰਨ ਚਾਰ ਡੰਗਰ, ਹਾਂ।
ਬਸ।
ਬਥੇਰੀ ਆ।
ਬਥੇਰੇ ਡੰਗਰ ਆ।
ਵਧੀਆ ਚੱਲਦਾ 3511?
ਹਾਂ।
ਆਈ ਜਾਂਦਾ ਕੰਮ ਕੁਮ?
ਕੱਲ ਭਰਿਆ ਤਾ ਰੇਤਾ।
ਕੱਲ ਨਦੀ ਚੋਂ? ਹੁਣ ਤਾਂ ਚੌੜੀ ਕਰਨ ਲੱਗ ਗਏ ਨਦੀ, ਹੈਂ?
ਬਹੁਤ।
ਸਾਰੀਆਂ ਨਦੀ ਉਹ ਦਰਿਆ ਤੱਕ ਚੌੜੀ ਹੋਣੀ।
ਹਾਂ।
ਸਾਡੇ ਪਿੰਡ ਵੱਲ ਵੀ ਆਉਂਗੀ।
ਉਧਰ ਨੂੰ ਜਾਣਾ ਹੁਣ। ਆਹ ਥੋੜੀ ਰਹਿ ਗਈ ਉਰੇ ਤਾਂ।
ਹਾਂ।
ਬਸ।
ਉਧਰ ਨੂੰ ਚੌੜੀ ਕਰਦੇ ਜਾਈਏ।
ਹਾਂ। ਉਧਰ ਨੂੰ ਚੌੜੀ ਹੁਣ, ਉਧਰ ਨੂੰ ਜਾਂ ਦੂਜੀ ਮਾਜਰੇ ਆ ਪੁਲ ਦੇ ਥੱਲੇ ਇੱਧਰ ਤੇ ਹੋ ਗਈ।
ਹਾਂ।
ਹੁਣ ਪੁਲ ਤੇ ਪਰਾਂ ਨੂੰ ਚੱਲਣਾ ਇਹਨਾਂ ਨੇ।
ਅੱਛਾ, ਵੀ ਸਾਰੀ ਚੱਕ ਦੇਣਾ ਕੰਮ।
ਸਭ ਚੱਕਣਾ।
ਜੇ ਖੇਤ ਖੂਤ ਆ ਗਏ?
ਖੇਤ ਖੂਤ ਉਹਨਾਂ ਜਿੱਥੇ ਬੁਰਚੀਆਂ ਕੱਢਤੀਆਂ, ਉਹ ਚੱਕਣੀ ਪੈਣੀ ਇਹਨਾਂ ਨੂੰ।
ਅੱਛਾ, ਜਿੱਥੇ ਤੱਕ ਮਿਣਤੀ ਆਉਂਦੀ ਆ।
ਹਾਂ। ਪੂਲਰ ਆ ਕੇ ਉੱਧਰ ਯਾਰ।
ਅੱਛਾ।
ਪੂਲਰ ਆਵੇ ਬੁਰਚੀਆਂ।
ਲੋਕ ਵੀ ਫਿਰ ਹੇਠਾਂ ਨੂੰ ਵਧੀ ਜਾਂਦੇ ਨਦੀ ਚ ਨੂੰ।
ਵਧਦੇ ਆ।
ਹੈਨਾ?
ਜਿਹੜਾ ਮੂਹਰੇ ਜਾਊ ਤੇ ਪਰਚਾ।
ਹਾਂ। ਜਾਂ ਉਹ ਤਾਂ ਕੋਈ ਕਰ ਹੀ ਨਹੀਂ ਸਕਦੇ, ਉਹ ਤਾਂ ਕਬਜ਼ੇ ਵਾਲੀਆਂ।
ਉਹਦਾ ਕਬਜ਼ਾ ਹੈ।
ਜਿਹੜੀ ਚੱਲ ਹੋ ਗਈ ਰਜਿਸਟਰੀ ਹੋਈਆਂ ਹੋਈਆਂ, ਉਹ ਤਾਂ ਚੱਲ ਬਚ ਜੂਗੇ, ਉਹਨਾਂ ਨੇ ਥੋੜ੍ਹਾ ਚੱਕ ਸਕਦੇ।
ਛੱਡਣੀ ਵੀ ਬਾਈ ਇਹਨਾਂ ਨੇ ਮਾੜੀ ਮਾੜੀ ਜਗ੍ਹਾ ਹੈ।
ਅੱਛਾ। ਫਿਰ ਊਂ ਪਾਣੀ ਨੇ ਖਾਰ ਪਾ ਦੇ ਕਰਨੀ।
ਆ ਦੇ, ਉਹ ਤਾਂ ਪੈਣੀ ਉਹਦੇ ਹਿਸਾਬ ਸਾਰੇ ਰੋਕਦੇ ਤੇ।
ਹੈਨਾ?
ਹੁਣ ਵੀ ਕਰਦੇ ਨੇ, ਕਹਿੰਦੇ ਰੋਕਣੇ ਆ।
ਅੱਛਾ।
ਜਿਹਦੇ ਖੇਤ ਆ ਉਹ ਜਾਂਦੇ ਨਹੀਂ ਇੰਨੇ।
ਹੁਣ ਕਿੱਥੇ ਚੱਲ ਜਾਉਂਗੇ? ਚੱਕ ਕੇ ਅੰਦਰ ਮਾਰਨੇ ਨਾ।
ਜਿਹਦੇ ਨਹੀਂ ਖੇਤ ਹੈਗੇ ਉਹ ਜਾਂਦੇ ਆ।
ਅੱਛਾ।
ਆਏਂ ਕੰਮ ਆ ਉਰੇ।
ਅੱਛਾ, ਵੀ ਉਲਟ ਚੱਲੇਗਾ।
ਉਲਟਾ ਹੀ ਚੱਲਦਾ ਉਰੇ।
ਤੁਸੀਂ ਜਾਂਦੇ ਫਿਰ?
ਅਸੀਂ ਗਏ ਦੋ ਤਿੰਨ ਵਾਰ।
ਜਾਏ?
ਹੋਰ ਕਿਆ। ਮੈਂ ਡੈਡੀ ਦੋ ਵਾਰ ਜਾਏ।
ਅੱਛਾ, ਠੀਕ ਆ।
ਕੈਮਰੇ ਲਾਏ ਵੇ ਉਹਨਾਂ ਨੇ ਵੀ ਨਦੀ ਵਿੱਚ।
ਅੱਛਾ, ਜਿਹੜਾ ਵਰਕਆਊਟ ਕਰੀ ਜਾਣਾ ਬੰਦਾ, ਕਿਹੜਾ ਆਉਂਦਾ।
ਥੱਲੇ ਕਿਹੜਾ ਆਉਂਦਾ।
ਨਦੀ ਵਿੱਚ ਤਾਂ ਕੋਈ ਰੋਕ ਨਹੀਂ ਸਕਦਾ, ਉਹ ਤਾਂ ਨਦੀ ਦੀ ਹੋ ਗਈ।
ਉਹ ਇੱਕ ਵਾਰ ਤਾਂ ਊਂ ਤਾਂ ਰੋਕਦੇ ਹੀ ਆ।
ਉਹ ਤਾਂ ਸਫਾਈ ਕਰਨ ਲੱਗੇ ਹੋਏ ਇੱਕ ਤਰ੍ਹਾਂ ਦੀ, ਚੌੜੀ ਕਰਨ ਲੱਗੇ ਹੋਏ ਆ ਵੀ ਪਾਣੀ ਦਾ ਲਾਂਘਾ ਹੋਰ ਹੋ ਜੂ।
ਹਾਂ, ਬਹੁਤ ਤਾਂ ਬਹੁਤ ਚੌੜੀ ਹੋ ਗਈ, ਰੇਤਾ ਰੇਤਾ ਹੋ ਗਿਆ ਹੁਣ ਤਾਂ, ਬਹੁਤ ਨਿਕਲ ਗਿਆ ਨਵਾਂ ਰੇਤਾ ਥੱਲੇ ਤੇ।
ਅੱਛਾ, ਐਤਕੀਂ ਨਦੀ ਵੀ ਨਹੀਂ ਆਈ।
ਨਦੀ ਵੀ ਨਹੀਂ ਆਈ।
ਐਤਕੀਂ ਤਾਂ ਬਾਈ
ਤੈਨੂੰ ਕਿਹਾ ਦਹਾ ਕਿੱਲੇ ਗਿਆ, ਦਹਾ ਕਿੱਲੇ ਰਸਤਾ ਨਵਾਂ ਬਣਾ ਲਿਆ ਉਹਨਾਂ ਨੇ।
ਹੁਣ ਦੇਖ ਕੇ ਆਏ ਅਸੀਂ।
ਉਹ ਦੇਖ ਲਾ, ਖੇਤ ਮਾ ਚਾਰ ਮਸ਼ੀਨਾਂ ਖੜਾਈ ਵੀ ਇਹਨਾਂ ਨੇ। ਖੇਤ ਦੀ ਅਲੱਗ ਚੱਕਣੀ, ਨਦੀ ਦੀ ਅਲੱਗ ਚੱਕਣੀ। ਖੇਤ ਵਾਲੇ ਤਾਂ ਮੁੱਲ ਦਿੱਤੀ ਵੀ ਇਹਨਾਂ ਨੇ।
ਅੱਛਾ, ਲਾ ਕੇ ਜਿਹਦੇ ਖੇਤ ਆ ਉਹ ਵੀ ਚੱਕ ਲਾ। ਹੁਣ ਰਸਤਾ ਹੋ ਗਿਆ ਇਹਨਾਂ ਨੂੰ ਟਿੱਪਰ ਵਾਲਿਆਂ ਨੂੰ।
ਦੀ ਚੱਕਣੀ ਮੇਰੇ ਖੇਤ।
ਅੱਛਾ, ਹੁਣ ਮੈਂ ਰਸਤਾ ਹੋ ਗਿਆ ਨਾ।
ਰਸਤਾ ਹੋ ਗਿਆ ਨਾ।
ਇਹ 11 ਫੁੱਟੀ ਆ ਨਾ ਟਰਾਲੀ?
ਹਾਂ।
11 ਫੁੱਟੀ ਬਈ ਨਦੀ ਚੋਂ ਇਕੱਲਾ ਹੀ ਕੱਢੀ ਜਾਂਦਾ। ਬਥੇਰਾ ਜ਼ੋਰ ਆ ਟਰੈਕਟਰ 'ਚ।
ਆਰਾਮ ਨਾਲ ਕੱਢ ਹੁੰਦੇ।
ਰੰਗ ਉਹੀ ਜਿਹਾ ਹੀ ਪਿਆ ਨਾ, ਜਿਹੋ ਜਿਹਾ ਕਰਾਇਆ ਵਾ। ਹੈਂ?
ਇਹਨੂੰ ਪਹਿਲਾਂ ਕਰਨ ਲੱਗੇ ਤਾਂ ਕੁਛ ਨਹੀਂ ਕਰਾਂਗੇ।
ਪੀਲਾ ਜਿਹਾ ਕਰ ਦਿੰਦੇ। ਹੈਂ?
ਹੁਣ ਚੰਗਾ ਲੱਗਣਾ।
ਆਹ ਵਧੀਆ ਲੱਗਦਾ ਹਨਾ?
ਆਹ ਰੰਗ ਵਧੀਆ। ਖੜਾ ਵੀ ਨਾਲ ਇਹ।
ਹਾਂ, ਇਹਦਾ ਉਹ ਨਹੀਂ।
ਧਵਾਇਆ ਤਾਂ ਸੀ।
ਧਵਾਇਆ ਤਾਂ?
ਧਵਾ ਤਾ। ਇਹ ਲਿੱਬੜ ਗਏ ਕੱਖਾਂ ਕਰਕੇ।
ਅੱਛਾ। ਮੈਂ ਕਹਿੰਦਾ ਕੱਲ੍ਹ ਗੇੜਾ ਲਾਇਆ ਤਾ।
ਕੱਲ੍ਹ ਲਾਇਆ ਗੇੜਾ, ਹੁਣ ਲਿੱਬੜਨਾ ਨਹੀਂ ਜਿੰਨਾ ਮਰਜ਼ੀ ਧਵਾ ਲਾ। ਧਨੌਰੀ 400 ਰੁਪਏ ਲੈਂਦਾ, ਸਾਲਣਾ 500 ਰੁਪਏ ਲੈਂਦਾ ਧਵਾਈ ਦਾ।
ਇੰਨੇ ਰੇਟ?
ਹਾਂ।
ਸਾਡੇ 200-300 ਲੈਂਦੇ ਆ।
ਸਾਡੇ 400 ਰੁਪਏ ਲੈਂਦਾ ਧਨੌਰੀ ਵਾਲਾ।
ਅੱਛਾ।
ਤੇਲ ਵੀ ਆਪੇ ਮਾਰਨਾ ਉਹਨੇ।
ਅੱਛਾ। ਡੈਡੀ ਧਵਾ ਕੇ ਲਿਆਇਆ ਤਾ ਪਤਾ ਨਹੀਂ ਘੱਟ 'ਚ। ਆ ਬੈਠੇ ਬਾਈ ਫੁੱਫੜ ਤੇ ਡੈਡੀ। ਲੋ ਜੀ, ਡੈਡੀ।
ਹਾਂਜੀ।
ਕਰਿਆ ਮਨੋਰੰਜਨ?
ਹਾਂ, ਕਰੇ। ਮੈਂ ਪਰਾਹੁਣਾ ਕਰੇ।
ਕਰਿਆ ਇਹ ਕੰਮ।
ਝੂਠ ਬੋਲਣਾ ਨਹੀਂ, ਨਾ ਵਾਹਿਗੁਰੂ ਬੁਲਾਵੇ।
ਚੱਲ, ਇੱਥੇ ਕਿਹੜੇ ਰੋਜ਼ ਆਉਂਦੇ ਆ, ਕਦੇ ਇਕੱਠੇ ਆਉਂਦੇ ਆ।
ਕੋਈ 6 ਮਹੀਨੇ ਬਾਅਦ ਸੰਧਾਰਾ ਹਾਂ ਦੇਣਾ ਹੈ ਤੇ ਪ੍ਰਾਹੁਣਾ ਕਹਿੰਦੇ ਵੀ ਮਨੋਰੰਜਨ ਮਾ ਠੀਕ ਕਰਦੇ ਨੇ। ਹਾਂ। ਸੱਚੀ ਗੱਲ ਕਹਿਣੀ ਹੈ, ਵਾਹਿਗੁਰੂ ਦੇ ਡਰ ਕੇ।
ਮੀਂਹ ਮੂੰਹ ਪਵਾਓ ਜੀ।
ਹਾਂ?
ਮੈਂ ਉਹ ਮੀਂਹ ਮੂੰਹ ਪਵਾਓ।
ਮੀਂਹ ਤਾਂ ਜੱਗੇ ਵਾਹਿਗੁਰੂ ਦੇ ਹੱਥ ਆ।
ਇਹ ਤਾਂ ਹੈ।
ਇਹ ਤਾਂ ਭਾਈ ਆਜ਼ਮਾ ਬੰਦੇ ਵੀ ਹੁਣ ਰੱਬ ਨੂੰ ਭੁੱਲ ਗਏ ਨਾ।
ਇਹ ਤਾਂ ਗੱਲ ਹੈ।
ਹਾਂ, ਰੱਬ ਨੂੰ ਭੁੱਲ ਗਏ ਲੋਕ।
ਜੱਗੇ ਨੇ ਚੌਲਾਂ ਦਾ ਲੰਗਰ ਲਾਇਆ, ਮੀਂਹ ਪਵਾ ਕੇ। ਮੀਂਹ।
ਅੱਗੇ ਭਾਈ ਸਭ ਕੁਛ ਹੁੰਦਾ ਤਾ,
ਜੱਸੀ ਬਰਸਾਤਾਂ, ਸਾਉਣ ਦੇ ਮਹੀਨੇ 'ਚ ਬਰਸਾਤਾਂ, ਹਾੜ 'ਚ, ਹਾੜ 'ਚ ਬਰਸਾਤਾਂ ਇੰਨੀਆਂ ਪੈਂਦੀਆਂ ਤੇ ਗੱਲ ਛੱਡ ਦੇ। ਇੰਨੀਆਂ ਬਰਸਾਤਾਂ।
ਖਵਾਜੇ ਮੱਥਾ ਟੇਕੇਗਾ ਦੇਸੀ ਘੀ ਦਾ।
ਹਾਂ।
ਉਹ ਭੁੱਲ ਗਏ ਲੋਕ।
ਹੁਣ ਆਪਣੇ ਖੂਹ ਤੇ, ਪੁਰਾਣੇ ਖੂਹ ਪਿੰਡਾਂ 'ਚ ਹੁੰਦੇ, ਸਾਡੇ ਵੀ ਘਰ ਮੂਹਰੇ।
ਹੰਟ ਵਾਲਾ ਤਾਂ।
ਹਾਂ, ਹੰਟ ਵਾਲਾ।
ਉਹ ਸਾਡੇ ਵੀ ਤਾਂ।
ਉਹ ਸਾਡੇ ਹੰਟ ਵਾਲੇ, ਸਾਡਾ ਦੂਆ ਹੀ ਆ।
ਸਾਡੇ ਹੰਟ ਵਾਲਾ।
ਹਾਂ, ਪਿੰਡ ਵਾਲੇ ਰੱਸੇ ਨਾਲ ਪਾਉਣੀ ਲਾਈ ਦੀ ਸੀ। ਪਾਣੀ ਕੱਢਣਾ, ਪਾਣੀ, ਪਾਣੀ।
ਸਾਡੇ ਹੈਗਾ ਬਾਲਟੀਆਂ। ਅੱਧਾ ਹਰੀਜਨ ਕਹਿੰਦੇ।
ਹਾਂ। ਬਾਕੀ ਵੈਰੀ ਆਤਾ, ਧਰਤੀ ਮਾਤਾ, ਖਵਾਜਾ, ਇਹਦੇ ਹੱਥ ਆ।
ਖਵਾਜਾ।
ਕਿਤੇ ਪਾਉਣਾ, ਕਿਤੇ ਨੇਰੀ, ਕਿਤੇ ਝੱਖੜ।
ਪਿਛਲੇ ਦਾ।
ਪਹਾੜਾਂ ਦੇ ਵਿੱਚ ਇੰਨੇ ਬੱਦਲ ਫੜਦੇ ਆ। ਕੋਈ ਸੁਣਿਆ ਪਹਿਲਾਂ? 10 ਸਾਲ ਪਹਿਲਾਂ ਜੱਸੀ ਸੁਣਿਆ ਕਿਤੇ?
ਬਹੁਤ ਨੁਕਸਾਨ ਹੋਇਆ।
ਹਾਂ, ਬਹੁਤ।
ਟਟੀਰੀਆਂ ਨੇ ਕਿੰਨੇ ਅੰਡੇ ਦਿੱਤੇ ਕੋਠੇ ਚੁਬਾਰਿਆਂ ਪਰ ਦਬੱਲੇ।
ਹਾਂ?
ਦਬੱਲੇ ਚੁਬਾਰੇ ਪਰ ਅੰਡੇ ਦਿੱਤੇ ਟਟੀਰੀਆਂ ਦੇ।
ਟਟੀਰੀਆਂ ਨੇ। ਵੀ ਮੀਂਹ ਜ਼ਿਆਦਾ ਪਾਉਂਗੇ?
ਤੈਨੂੰ ਉੱਚੀ ਜਗ੍ਹਾ ਸਿਆਣਾ ਕਹੇ ਕਰਦੇ ਤੇ।
ਹਾਂ।
ਉਧਰ ਨਿਵਾਣ ਵਿੱਚ ਉੱਚੀ ਜਗ੍ਹਾ ਅੰਡੇ ਹੋਵੇ।
ਜਾਂ ਵੱਟ ਪਰ ਹੋਵੇ।
ਹਾਂ, ਬਾਰਿਸ਼ ਹੋਊਗੀ।
ਨਹੀਂ, ਵੱਟ ਪਰ ਨਹੀਂ ਜੱਗੇ।
ਵੱਟ ਪਰ ਕਹਿ ਦਿੰਦੇ, ਖੇਤ 'ਚ ਦੇ ਦਿੰਦੀ ਹੈ, ਨਹੀਂ ਤਾਂ ਟਟੀਰੀ। ਨਹੀਂ, ਵੱਟ ਪਰ ਦੇ ਦਿੰਦੀ ਹੈ।
ਜਿਹੜੇ ਜੱਗੇ ਅੰਡਾ ਚੁਬਾਰੇ ਵਿੱਚ ਦਿੱਤਾ, ਉੱਚੇ ਥਾਂ ਦੇਣਾ, ਵੀ ਥੱਲੇ ਪਾਣੀ ਆਉਣਾ।
ਪਾਣੀ ਆਉਣਾ।
ਪਾਣੀ ਆਉਣਾ ਥੱਲੇ।
ਤਾਂ ਹੀ ਚੁਬਾਰੇ ਵਿੱਚ
ਨਾ, ਵੱਟ ਪਰ ਵੀ ਤਾਂ ਹੀ ਦਿੰਦੀ ਹੈ।
ਜਿੱਧਰ ਨਿਵਾਣ ਤੀ, ਉਧਰ ਉੱਚੀ ਜਗ੍ਹਾ ਹੁੰਦੀ ਤੀ। ਇੰਨਾ ਇੰਨਾ ਮੀਂਹ ਪੈਣਾ।
ਠੀਕ।
ਟਟੀਰੀ ਦਾ।
ਹਾਂ।
ਇਸੇ ਕਰਕੇ ਸਿਆਣੇ ਕਹਿੰਦੇ।
ਚਲੋ, ਹੋ ਜਵੇ ਕਿਰਪਾ, ਅਸੀਂ ਤਾਂ ਕਹਿੰਦੇ ਆ, ਐਤਕੀਂ ਤਾਂ ਦੇਖਿਆ ਹੀ ਨਹੀਂ ਮੀਂਹ।
ਐਤਕੀਂ ਤਾਂ ਬਈ ਕਾਲ
ਦੇਖਦੇ।
ਹਾੜ ਲੱਗ ਗਿਆ ਸਾਰਾ ਜੱਸੀ।
ਪਿਛਲੇ ਸਾਲ ਬੱਸ ਕਰਾਤੀ।
4 ਹੋ ਗਈ ਅੱਜ।
ਹਾੜ ਵਿੱਚੇ ਕਰਾਤੀ ਸੀ।
16 ਤਰੀਕ ਦੀ ਤੀ। ਹਾਂ।
ਹਾਂ ਜੀ, ਹਾਂ, 16 ਦੀ।
16 ਦੀ ਤੀ, 4
4 ਤਰੀਕ ਹੋ ਗਈ ਅੱਜ। ਆ ਵੀ ਮਹੀਨਾ ਲੰਘ ਗਿਆ, ਕਿਆ 10 ਦਿਨ ਰਹਿ ਗਏ ਜੀ।
ਇਹਦਾ ਉੱਥੇ ਜਾ ਪੈਣਾ, ਉਹ ਪੈਣਾ ਜਦ ਉਹ ਟਾਈਮ ਹੋਏ ਜੇ ਜੀਰੀਆਂ ਪੱਕਣੇ ਉੱਪਰ ਆਉਣਾ।
ਹਾਂਜੀ।
ਜਦ ਇਹ ਕੰਮ ਕਰਨਾ ਰੱਬ ਨੇ।
ਨਹੀਂ, ਕੰਮ ਰੱਬ ਦੇ ਹੱਥ ਆ। ਦੇਖੋ, ਆਪਾਂ ਨੇ ਅਰਦਾਸ ਬੇਨਤੀ ਕਰਨੀ। ਲੰਗਰ ਆਏ ਚੌਲਾਂ ਦਾ, ਅਰਦਾਸ ਬੇਨਤੀ ਕਰੀਏ, ਪਾਵੇ ਫਿਰ ਨਾ ਪਾਵੇ, ਹੱਥ ਤਾਂ ਪਈ ਹੋਈ ਹੈ।
ਉਹਦੇ ਹੱਥ ਆ। ਚਲੋ ਠੀਕ ਹੈ ਜੀ, ਚੱਲਦੇ ਆ ਫਿਰ ਹੁਣ। ਹਾਂ। ਹੈ ਨਾ ਜੀ? ਸਤਿ ਸ੍ਰੀ ਅਕਾਲ।